novel ਚਿੜੀਆਂ ਦਾ ਮਰਨ, ਲੇਖਿਕਾ ਡਾਕਟਰ ਦਲੀਪ ਕੌਰ ਟਿਵਾਣਾ, ਭਾਗ 14ਵਾਂ। ਸੁੱਤੇ-ਸੁੱਤੇ ਤੇਜਵੰਤ ਨੂੰ ਲੱਗਿਆ ਜਿਵੇਂ ਬਾਹਰ ਕੋਈ ਹੈ। ਉਹ ਸਾਹ ਰੋਕ ਕੇ ਉਡੀਕਦਾ ਰਿਹਾ ਕਿ ਕੋਈ ਖੜਾਕ ਹੋਵੇਗਾ, ਪਰ ਉਸ ਨੂੰ ਲੱਗਿਆ ਜਿਵੇਂ ਦਰਵਾਜ਼ੇ ਉੱਤੇ ਕਿਸੇ ਨੇ ਹੱਥ ਰੱਖਿਆ ਤੇ ਚੁੱਕ ਲਿਆ। ਕੌਣ ਹੋ ਸਕਦਾ ਹੈ? ਚੋਰ? ਬਿੱਲੀ, ਕੁੱਤਾ? ਫਿਰ ਨਾ ਜਾਣੇ ਪਤਾ ਨਹੀਂ ਕਿਉਂ ਉਸ ਨੂੰ ਲੱਗਿਆ ਜਿਵੇਂ ਬਾਹਰ ਜੀਤੋ ਹੈ। ਕੌਣ ਹੋ ਸਕਦਾ ਹੈ? ਸੋਚਦਾ-ਸੋਚਦਾ ਉਹ ਸੌਂ ਗਿਆ। ਜੀਤੋ ਨੇ ਮੁੜ ਜਾਂਦੀ ਨੇ ਰਾਹ ਵਿੱਚੋਂ ਡੰਡਾ ਜਿਹਾ ਚੁੱਕ ਲਿਆ, ਮਤਾਂ ਕਿਤੇ ਰਾਤ ਨੂੰ ਕੁੱਤੇ ਨਾ ਮਗਰ ਪੈ ਜਾਣ। ਮੁੜਦੀ ਹੋਈ ਜੀਤੋ ਦੇ ਮਨ 'ਚ ਆਇਆ ਕਿ ਵੀਰੇ ਨੂੰ ਇੱਕ ਵਾਰ ਦੱਸਾਂ, ਫਿਰ ਪਤਾ ਨਹੀਂ ਕਿਉਂ ਉਹ ਦੱਸ ਨਾ ਸਕੀ। ਦੱਸਦੀ ਵੀ ਕੀ ਤੇ ਉਹ ਕਿਵੇਂ ਉਹ ਦੱਸੇ? ਉਹ ਦੱਸਣ ਦੀ ਹਿੰਮਤ ਨਾ ਕਰ ਸਕੀ। ਕਾਹਲੀ-ਕਾਹਲੀ ਚੱਲਦੀ ਆਪਣੇ ਘਰ ਦੇ ਬੂਹੇ ਅੱਗੇ ਗੁੱਛਾ-ਮੁੱਛਾ ਹੋ ਕੇ ਬੈਠ ਗਈ। ਕੁਝ ਚਿਰ ਮਗਰੋਂ ਜਦੋਂ ਉਸ ਨੂੰ ਲੱਗਿਆ ਕਿ ਅਵਤਾਰ ਸੌਂ ਗਿਆ ਤਾਂ ਉਸ ਨੇ ਹੌਲੀ-ਹੌਲੀ ਕੁੰਡਾ ਖੜਕਾਇਆ। ਥਾਣੇਦਾਰ ਨੇ ਹੇਠਾਂ ਉਤਰ ਕੇ ਬੂਹਾ ਖੋਲ੍ਹਿਆ। ਉਸ ਨੂੰ ਸਾਹਮਣੇ ਦੇਖ ਜੀਤੋ ਘਬਰਾ ਗਈ। ਕਾਹਲੀ ਨਾਲ ਉਸ ਦੇ ਕੋਲੋਂ ਲੰਘ ਕੇ ਜਿੱਥੇ ਅਵਤਾਰ ਸੁੱਤਾ ਪਿਆ ਸੀ, ਉਸ ਕਮਰੇ 'ਚ ਚਲੀ ਗਈ। ਬਾਹਰ ਅੰਦਰੋਂ ਅੜਾ ਲਿਆ। ਥਾਣੇਦਾਰ ਚੁੱਪਚਾਪ ਉੱਪਰ ਚੜ੍ਹਿਆ, ਪਤਾ ਨਹੀਂ ਕੀ-ਕੀ ਸੋਚਦਾ ਆਪਣੇ ਬਿਸਤਰੇ 'ਤੇ ਪੈ ਕੇ ਸੌਂ ਗਿਆ। ਦੂਜੇ ਮੰਜੇ 'ਤੇ ਪਈ ਥਾਣੇਦਾਰਨੀ ਘਰਾੜੇ ਮਾਰ ਰਹੀ ਸੀ। ਅਗਲੇ ਦਿਨ ਥਾਣੇਦਾਰਨੀ ਨੇ ਆਪਣੇ ਪੇਕੀਂ ਜਾਣਾ ਸੀ। ਉਹ ਬੁੜ-ਬੁੜ ਕਰ ਰਹੀ ਸੀ ਕਿ ਹੁਣ ਬੱਸ 'ਤੇ ਜਾਣਾ ਪਊ। ਜਿੰਨੀ ਦੇਰ ਇਹ ਰਿਟਾਇਰ ਨਹੀਂ ਸੀ ਹੋਏ, ਜਿਹੜੇ ਮਰਜ਼ੀ ਟੈਕਸੀ ਵਾਲੇ ਨੂੰ ਆਖਦੇ ਸੀ, ਬੀਬੀ ਜੀ ਨੂੰ ਪੇਕੇ ਮਿਲਾ ਲਿਆ, ਤੇ ਅਗਲੇ ਪੈਸੇ ਵੀ ਨਹੀਂ ਸੀ ਕੋਈ ਲੈਂਦਾ। ਦੀਵਾਲੀ ਦੁਸਹਿਰੇ ਨੂੰ ਮਠਿਆਈ ਦੇ ਡੱਬਿਆਂ ਨਾਲ ਘਰ ਭਰ ਜਾਂਦਾ ਸੀ। ਹੁਣ ਲੋਕ ਕਿੱਡੇ ਚੰਦਰੇ ਹੋ ਗਏ ਨੇ। ਲੋਕੀਂ ਹੁਣ ਕਿਹੜਾ ਜਾਣਦੇ ਨੇ। ਨਾਭੇ ਵਾਲਿਆਂ ਦਾ ਮੁੰਡਾ ਖੂਨ ਦੇ ਮੁਕੱਦਮੇ 'ਚ 2.5 ਲੱਖ ਰੁਪਇਆ 2.5 ਲੱਖ ਨਾਲ ਹੀ ਕਢਵਾ ਦਿੱਤਾ ਸੀ। ਲੱਖ ਤਾਂ ਉੱਪਰਲੇ ਅਫ਼ਸਰਾਂ ਨੂੰ ਦੇਣਾ ਪਿਆ ਸੀ, 50,000 ਹੇਠਾਂ ਵਾਲਿਆਂ ਨੂੰ। ਸਾਡੇ ਪੱਲੇ ਤਾਂ 1 ਲੱਖ ਰਿਹਾ। ਮੁੰਡਾ ਪੁਲਿਸ 'ਚ ਹੋ ਜਾਂਦਾ, ਕੰਮ-ਕਾਰ ਉਸ ਤਰ੍ਹਾਂ ਤੁਰਦੇ ਰਹਿਣਾ ਸੀ। ਪਿਓ ਨੇ ਮਸਾਂ ਪੁਲਿਸ 'ਚ ਭਰਤੀ ਕਰਵਾਇਆ, ਟ੍ਰੇਨਿੰਗ ਵਿੱਚੇ ਹੀ ਛੱਡ ਆਇਆ। ਜਿਹੜਾ ਧੀ-ਪੁੱਤ ਨਸ਼ਿਆਂ 'ਚ ਪੈ ਜਾਵੇ, ਉਹ ਕਿਸੇ ਕੰਮ ਦਾ ਨਹੀਂ ਰਹਿੰਦਾ। ਨਾਲੇ ਰੱਬ ਵੀ ਤਾਂ ਦੇਖਦਾ ਹੈ ਨਾ, ਜੇ ਨਸ਼ਿਆਂ ਦਾ ਧੰਦਾ ਕਰੋਗੇ ਤਾਂ ਫਿਰ ਤੁਹਾਡਾ ਮੁੰਡਾ ਨਸ਼ਿਆਂ ਤੋਂ ਕਿਵੇਂ ਬਚ ਜਾਵੇਗਾ? ਨਰਕ ਸਵਰਗ ਸਭ ਇੱਥੇ ਨੇ। ਬੰਦੇ ਨੂੰ ਆਪਣੇ ਕੰਮਾਂ ਦਾ ਹਿਸਾਬ ਤਾਂ ਦੇਣਾ ਹੀ ਪੈਂਦਾ ਹੈ। ਇਹ ਕਲਯੁੱਗ ਹੈ। ਐਸੇ ਹੱਥ ਕਰ ਲੈ, ਇਸ ਹੱਥ ਭਰ ਲੈ। ਮੈਨੂੰ ਬੱਸ 'ਚ ਹੀ ਬਿਠਾ ਆਉਂਦੇ, ਉਸਨੇ ਥਾਣੇਦਾਰ ਨੂੰ ਉੱਚੀ ਆਵਾਜ਼ 'ਚ ਆਖਿਆ। ਹੁਣ ਕਿਹੜਾ ਮੁਫ਼ਤ 'ਚ ਚੜ੍ਹਾ ਕੇ ਆਉਣਾ ਏ, ਟਿਕਟ ਲੈ ਕੇ ਬਹਿ ਜਾਵੀਂ। ਝੋਲੇ 'ਚ ਦੋ ਕੱਪੜੇ ਨੇ, ਹੱਥ 'ਚ ਫੜ ਲਈਂ। ਇੱਕ ਅੱਧੇ ਦਿਨ 'ਚ ਮੁੜ ਆਵਾਂਗੀ ਨਾ? ਥਾਣੇਦਾਰ ਨੇ ਪੁੱਛਿਆ। ਇੱਕ ਦਿਨ ਜਾਣ ਨੂੰ, ਇੱਕ ਦਿਨ ਆਉਣ ਨੂੰ ਲੱਗਦਾ ਏ। 2 ਦਿਨ ਤਾਂ ਰਹਾਂਗੀ। ਐਤਵਾਰ ਤੱਕ ਆ ਜਾਵਾਂਗੀ। ਜਾਣ ਤੋਂ ਪਹਿਲਾਂ ਥਾਣੇਦਾਰਨੀ ਨੇ ਮੁੰਡੂ ਨੂੰ ਆਖਿਆ, "ਆਪਣੇ ਸਾਹਬ ਨੂੰ ਰੋਟੀ-ਪਾਣੀ ਉੱਪਰ ਹੀ ਦੇ ਆਇਆ ਕਰੀਂ।" ਫਿਰ ਉਹ ਅਵਤਾਰ ਦੇ ਕਮਰੇ 'ਚ ਗਈ ਤੇ ਆਖਣ ਲੱਗੀ, "ਘਰ-ਬਾਰ ਦੀ ਵੀ ਸੁਰਤ ਰੱਖੀਦੀ ਹੁੰਦੀ ਐ, ਨਿੱਤ ਪੀ ਕੇ ਨਹੀਂ ਆ ਜਾਈਦਾ। ਨਾ ਹੀ ਉਸ ਕਲਮੂਹੀ ਦੇ ਮੂੰਹ ਲੱਗੀਂ। ਮੁੜ ਕੇ ਆ ਕੇ ਸੋਚਦੇ ਆਂ ਕੁਝ ਉਸ ਬਾਰੇ।" ਅਵਤਾਰ ਨੇ ਕੁਝ ਉੱਤਰ ਨਾ ਦਿੱਤਾ। ਬਾਹਰ ਖੜ੍ਹੇ ਟੱਲੀਆਂ ਮਾਰ ਰਹੇ ਰਕਸ਼ੇ ਵਿੱਚ ਬੈਠ ਕੇ ਬੱਸ ਸਟੈਂਡ ਚਲੀ ਗਈ। ਉਸ ਦਿਨ ਜੀਤੋ ਨੂੰ ਬਹੁਤ ਬੇਚੈਨੀ ਲੱਗੀ ਰਹੀ। ਭੈੜੇ-ਭੈੜੇ ਖ਼ਿਆਲ ਆਉਂਦੇ ਰਹੇ। ਫਿਰ ਉਹ ਮਰ ਜਾਣ ਬਾਰੇ ਵੀ ਸੋਚਣ ਲੱਗੀ। ਦੁਪਹਿਰ ਦੀ ਰੋਟੀ ਮੁੰਡੂ ਥਾਣੇਦਾਰ ਨੂੰ ਚੁਬਾਰੇ 'ਚ ਹੀ ਦੇ ਆਇਆ ਤੇ ਅਵਤਾਰ ਨੂੰ ਉਸ ਦੇ ਕਮਰੇ 'ਚ। ਬਿਨਾਂ ਰੋਟੀ ਖਾਏ ਅਵਤਾਰ ਬਾਹਰ ਨਿਕਲ ਗਿਆ। ਥਾਣੇਦਾਰ ਆਨੀ-ਬਹਾਨੀ ਹੇਠਾਂ ਚੱਕਰ ਮਾਰ ਗਿਆ। ਜੀਤੋ ਨੇ ਉਸੇ ਤਰ੍ਹਾਂ ਮੱਥੇ 'ਤੇ ਤਿਉੜੀਆਂ ਪਾਈ ਰੱਖੀਆਂ ਤੇ ਉਸ ਵੱਲ ਝਾਕੀ ਵੀ ਨਾ। ਬਹੁਤ ਰਾਤ ਪਈ। ਲੜਖੜਾਂਦਾ, ਪਤਾ ਨਹੀਂ ਕਿਸ ਨੂੰ ਮਾਵਾਂ-ਭੈਣਾਂ ਦੀਆਂ ਗਾਲ੍ਹਾਂ ਕੱਢਦਾ ਅਵਤਾਰ ਘਰ ਮੁੜਿਆ। ਬਿਨਾਂ ਕੱਪੜੇ ਬਦਲਿਆਂ, ਬਿਨਾਂ ਬੂਟ ਲਾਹਿਆਂ ਉਹ ਧੜੰਮ ਕਰਕੇ ਮੰਜੇ 'ਤੇ ਪੈ ਗਿਆ। ਜੀਤੋ ਨੇ ਮਲਕ-ਮਲਕ ਉਸ ਦੇ ਬੂਟ ਲਾਹੇ, ਉਸ ਦੀਆਂ ਲੱਤਾਂ ਚੁੱਕ ਕੇ ਮੰਜੇ 'ਤੇ ਰੱਖੀਆਂ। ਉਸ ਦੇ ਸਰ੍ਹਾਣੇ ਪਾਣੀ ਦੀ ਗੜਵੀ ਰੱਖੀ ਤੇ ਥਰਮਸ ਵਿੱਚ ਕੋਸਾ ਦੁੱਧ। ਮੁੰਡੂ ਕੋਲ ਥਾਣੇਦਾਰ ਨੂੰ ਰੋਟੀ ਭੇਜੀ। ਉਸ ਨੇ ਕਿਹਾ ਕਿ ਹਾਲੇ ਕੁਝ ਦੇਰ ਰੁਕ ਜਾ। ਮੁੰਡੂ ਨੇ ਆ ਕੇ ਦੱਸਿਆ, "ਸਾਹਿਬ ਪੀ ਰਹੇ ਨੇ।" ਕੁਝ ਚਿਰ ਮਗਰੋਂ ਜੀਤੋ ਨੇ ਮੁੰਡੂ ਕੋਲ ਫੇਰ ਰੋਟੀ ਦੇ ਕੇ ਭੇਜ ਦਿੱਤੀ। ਰੋਟੀ ਉੱਥੇ ਰਖਾ ਕੇ ਥਾਣੇਦਾਰ ਨੇ ਮੁੰਡੂ ਨੂੰ ਦਸਾਂ ਦਾ ਨੋਟ ਫੜਾ ਕੇ ਆਖਿਆ, "ਲੈ ਬਈ ਸ਼ੇਰਾ, ਅੱਜ ਤੂੰ ਐਸ਼ ਕਰ। ਸਿਨੇਮਾ ਦੇਖ ਲਾ, 9 ਤੋਂ 12 ਭੱਜ ਜਾ।" ਮੁੰਡੂ ਦੀਆਂ ਰਾਸ਼ਾਂ ਖਿੜ ਗਈਆਂ। ਉਹ ਜੀਤੋ ਨੂੰ ਦੱਸੇ ਬਿਨਾਂ ਸਿਨੇਮਾ ਦੇਖਣ ਭੱਜ ਗਿਆ। ਅਵਤਾਰ ਸੁੱਤਾ-ਸੁੱਤਾ ਘਰਾੜੇ ਮਾਰ ਰਿਹਾ ਸੀ। ਥਾਣੇਦਾਰ ਨੇ ਹੇਠਾਂ ਉੱਤਰ ਕੇ ਅਵਤਾਰ ਦੇ ਕਮਰੇ ਦਾ ਬਾਹਰੋਂ ਕੁੰਡਾ ਮਾਰ ਦਿੱਤਾ। ਫਿਰ ਉਹ ਰਸੋਈ ਵੱਲ ਗਿਆ। ਉੱਥੇ ਜੀਤੋ ਬੈਠੀ ਰੋਟੀ ਖਾ ਰਹੀ ਸੀ। ਉਸ ਨੇ ਸੋਚਿਆ ਕਿ ਸ਼ਾਇਦ ਇਸ ਨੇ ਗਲਾਸ ਚੁੱਕਣਾ। ਜੀਤੋ ਉੱਠ ਕੇ ਬਾਹਰ ਨਲਕੇ 'ਤੇ ਹੱਥ ਧੋਣ ਆਈ। ਹਨੇਰੀ ਰਾਤ ਸੀ। ਥਾਣੇਦਾਰ ਨੇ ਉਸ ਦੇ ਨੇੜੇ ਆਉਂਦਿਆਂ ਆਖਿਆ, "ਨਿੱਤ ਕੁੱਟ ਖਾਂਦੀ ਏਂ, ਚੰਗੀ ਰਹੀਂ। ਮੇਰੀ ਗੱਲ ਮੰਨ ਲੈਂਦੀ ਤਾਂ ਕੀ ਹਰਜ ਸੀ?" "ਬਕਵਾਸ ਨਾ ਕਰ," ਜੀਤੋ ਨੇ ਆਕੜ ਕੇ ਆਖਿਆ। ਥਾਣੇਦਾਰ ਜੱਫਾ ਮਾਰਨ ਉਸ ਵੱਲ ਵਧਿਆ। ਜੀਤੋ ਨੇ ਧੱਕਾ ਮਾਰ ਕੇ ਪਰ੍ਹਾਂ ਧਕੇਲ ਦਿੱਤਾ। ਫਿਰ ਉਸ ਨੂੰ ਆਪਣੇ ਵੱਲ ਆਂਦਾ ਦੇਖ ਕੇ ਬਾਹਰ ਲੰਘ ਗਈ। ਥਾਣੇਦਾਰ ਦੀਆਂ ਅੱਖਾਂ 'ਚ ਖ਼ੂਨ ਉਤਰਿਆ ਹੋਇਆ ਸੀ। "ਸਾਲੀ ਹਰਾਮਜ਼ਾਦੀ, ਤੂੰ ਜਾਏਂਗੀ ਕਿੱਥੇ?" ਉਸ ਨੇ ਖਿੱਝ ਕੇ ਆਖਿਆ। ਜੀਤੋ ਬਿੱਫਰ ਕੇ ਬਾਹਰ ਖਲੋ ਗਈ। "ਆ ਕੁੱਤਿਆ ਹਰਾਮੀਆ, ਹੱਥ ਲਾ ਕੇ ਤਾਂ ਦੇਖ," ਉਹ ਚੀਖੀ। ਆਲੇ-ਦੁਆਲੇ ਦੇ ਲੋਕ ਚੁਕੰਨੇ ਹੋ ਗਏ। ਥਾਂ ਦੀ ਥਾਂ ਖੜ੍ਹੇ ਹੋ ਗਏ। ਥਾਣੇਦਾਰ ਉਸ ਵੱਲ ਲਿਪਕਿਆ। ਉਸ ਨੂੰ ਬਾਹੋਂ ਫੜ ਕੇ ਅੰਦਰ ਘੜੀਸ ਕੇ ਲਿਜਾਣ ਲਈ। ਜੀਤੋ ਨੇ ਜ਼ੋਰ ਦੀ ਉਸ ਦਾ ਹੱਥ ਝਟਕਾਇਆ ਤੇ ਪੈਰੋਂ ਜੁੱਤੀ ਲਾਹ ਲਈ ਤੇ ਤਾੜ-ਤਾੜ ਕਰਦੀਆਂ ਜੁੱਤੀਆਂ ਥਾਣੇਦਾਰ ਦੇ ਸਿਰ ਪੈ ਰਹੀਆਂ ਸਨ ਤੇ ਨਾਲ ਜੀਤੋ ਗਾਲ੍ਹਾਂ ਕੱਢ ਰਹੀ ਸੀ। ਲੋਕਾਂ ਦੀ ਭੀੜ ਵਧਦੀ ਜਾ ਰਹੀ ਸੀ।
ਉਹ ਆਖ ਰਹੀ ਸੀ, "ਕੁੱਤਿਆ ਥਾਣੇਦਾਰਾ, ਮੈਂ ਤਾਂ ਤੇਰੀ ਧੀ ਵਰਗੀ ਸੀ। ਤੇਰੇ ਵਰਗੇ ਦਾ ਮੂੰਹ ਕਾਲਾ ਕਰਕੇ ਗਧੇ 'ਤੇ ਬਿਠਾ ਕੇ ਸਾਰੇ ਪਿੰਡ 'ਚ ਫੇਰਨਾ ਚਾਹੀਦਾ ਏ। ਮਾਂ ਦਿਆ ਖਸਮਾ, ਸੂਰ ਦਿਆ ਪੁੱਤਰਾ, ਖਲੋ ਜਾ, ਤੇਰਾ ਕਾਲਜਾ ਕੱਢ ਕੇ ਨਾ ਖਾਵਾਂ।" ਲੋਕਾਂ ਦੇ ਵਿੱਚ ਪੈ ਕੇ ਥਾਣੇਦਾਰ ਨੂੰ ਹੇਠਾਂ ਘਰ ਵੱਲ ਨੂੰ ਤੁਰਿਆ। ਥਾਣੇਦਾਰ ਆਪਣੀ ਬੰਦੂਕ ਲੈਣ ਜਾ ਰਿਹਾ ਸੀ। ਪਤਾ ਨਹੀਂ ਅਵਤਾਰ ਨੂੰ ਕਿਵੇਂ ਜਾਗ ਆ ਗਈ। ਉਸ ਨੇ ਬੂਹਾ ਖੜਕਾਇਆ। ਥਾਣੇਦਾਰ ਨੇ ਉਸ ਦਾ ਕੁੰਡਾ ਖੋਲ੍ਹਿਆ ਤੇ ਆਖਣ ਲੱਗਿਆ, "ਉਸ ਸਾਲੀ ਕੁੱਤੀ ਦਾ ਵੱਢ ਕਿਤੇ ਫਾਹਾ। ਜੇ ਕਿਸੇ ਬੜੇ ਅਫ਼ਸਰ ਦੇ ਪੇਸ਼ ਹੋ ਗਈ, ਆਪਾਂ ਸਾਰਿਆਂ ਨੂੰ ਜੇਲ੍ਹ ਜਾਣਾ ਪਊਗਾ। ਮੈਨੂੰ ਆਪਣਾ ਰਿਵਾਲਵਰ ਦੇ ਦਿਓ, ਮੈਂ ਉਸ ਦਾ ਹੁਣੇ ਫਾਹਾ ਵੱਢ ਦਿੰਨਾ," ਅਵਤਾਰ ਨੇ ਆਖਿਆ। ਥਾਣੇਦਾਰ ਗਰਜਿਆ, "ਤੂੰ ਜੇ ਕਿਸੇ ਕੰਮ ਦਾ ਹੁੰਦਾ, ਨੌਬਤ ਇੱਥੇ ਤਾਈਂ ਕਿੱਦਾਂ ਪਹੁੰਚਦੀ? ਜਾ ਸੌਂ ਜਾ ਅੰਦਰ ਜਾ ਕੇ।" ਬੀਹੀ 'ਚ ਉਸ ਦੇ ਕੋਲ ਢਕੋ-ਢਕੀ ਦੁਨੀਆ ਖੜ੍ਹੀ ਸੀ। ਇਹੋ ਜਿਹੇ ਕੰਮ ਤਾਂ ਲੁਕ-ਛੁਪ ਕੇ ਹੀ ਕਰੀਦੇ ਨੇ। ਧੰਨਵਾਦ। ਸਮਾਪਤ।